ਕੀ ਨਾਮ ਹੈ ਜੀ?
ਸਤਨਾਮ ਸਿੰਘ ਜੀ।
ਇਹ ਕਿਹੜਾ ਮਹੱਲਾ ਵਾ?
ਇਹ ਔਜਲਾ ਫਾਟਕ ਕਪੂਰਥਲਾ।
ਹਾਂਜੀ, ਕੀ ਸਮੱਸਿਆ ਕੀ ਆ ਰਹੀ ਹੈ?
ਸਮੱਸਿਆ ਸਾਨੂੰ ਆਹ ਸੀਵਰੇਜ ਦੀ ਹੈਗੀ ਆ, ਬਹੁਤ ਦੇਰ ਤੋਂ ਖਰਾਬ ਪਿਆ ਹੈਗਾ, ਸਾਡੇ ਅੰਦਰ ਹੀ ਪਾਣੀ ਚਲੇ ਗਿਆ ਸੁਣੀ ਸਾਡੀਆਂ।
ਇੱਕ ਨਾ ਪਾਣੀ ਦੀ ਆਪਣੇ ਪ੍ਰੋਬਲਮ ਆ ਰਹੀ ਹੈ, ਪਾਣੀ ਦੀ ਵੀ।
ਇਹ ਸਾਡੀ ਸਮੱਸਿਆ ਪੂਰੀ ਹੋ ਜਾਣੀ ਤੇ ਅਸੀਂ 2 ਦਿਨ ਤੋਂ ਬਾਅਦ ਔਜਲਾ
2 ਦਿਨ ਦਾ ਟਾਈਮ ਦਿੰਦੇ ਆ, 2 ਦਿਨ ਤੋਂ ਬਾਅਦ ਨਹੀਂ ਤੇ ਔਜਲੇ ਫਾਟਕ ਤੇ ਧਰਨਾ ਦੇਵਾਂਗੇ ਪੱਕੇ ਤੌਰ ਤੇ। 2 ਦਿਨਾਂ ਦੇ ਵਿੱਚ ਸਾਡੇ ਮਹਾਰਾਜ ਘਰਾਂ 'ਚ ਪਾਣੀ ਵੜ ਗਿਆ, ਬੱਚੇ ਬਿਮਾਰ ਪਏ ਆ ਤੇ ਬੁਰਾ ਹਾਲ ਆ ਸਾਡਾ ਸਾਰੇ ਮਹੱਲੇ ਦਾ।
ਆਪਣਾ? ਹਾਂਜੀ, ਕਿਹੜਾ ਮਹੱਲਾ ਵਾ? ਕੀ ਗੱਲ ਕੀ ਹੋ ਗਈ? ਤੁਸੀਂ ਦਵਾਈ ਹੱਥ ਵਿੱਚ ਫੜੀ ਪਈ ਹੈ।
ये एक से बदुआरी ज़्यादा।
सीवरेज की प्रॉब्लम से।
बदुआरी ज़्यादा।
ਤਾਂ ਉਹਦੇ ਕਰਕੇ ਬਿਮਾਰ ਪਏ ਆ?
हाँ।
ਤੇ ਕੋਈ ਸਫਾਈ ਕਰਮਚਾਰੀ ਜਾਂ ਕੋਈ ਤੁਹਾਡਾ ਐਮਸੀ ਕੋਈ ਤੁਹਾਡੀ ਸੁੱਧ ਬੁੱਧ ਲੈਣ ਆਇਆ?
कोई नहीं सुन रहा कोई।
ਤੇ ਤੁਹਾਡੇ ਕਿਹੜਾ ਐਮਸੀ ਕਿਹੜਾ ਵਾ? ਅੱਛਾ।
ਬਾਈ ਬਿਮਲਾ ਦੇਵੀ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਪ੍ਰਿਆ।
ਹਾਂਜੀ, ਕਿਹੜਾ ਮਹੱਲਾ ਵਾ?
ਇਹ ਠਾਕੁਰ ਨਗਰ ਆ।
ਹਾਂਜੀ, ਤਾਂ ਇਹ ਤੁਹਾਡੇ ਵਾਰਡ ਦਾ?
ਫੈਕਟਰੀ ਨੇ।
ਅੱਛਾ, ਤਾਂ ਵਾਰਡ ਦਾ ਐਮਸੀ ਕੌਣ ਆ?
ਇਹ ਤਰਸੇਮ ਲਾਲ।
ਤਰਸੇਮ ਲਾਲ।
ਹਾਂਜੀ।
ਕੀ ਹੁਣ ਕੀ ਸਮੱਸਿਆ ਕੀ ਆ ਰਹੀ?
ਇਹ ਮਹੀਨਾ ਹੋ ਗਿਆ ਵਾ, ਗੰਦਾ ਪਾਣੀ ਆਂਦਾ ਘਰਾਂ 'ਚ ਆਂਦਾ ਪਿਆ ਵਾ। ਜੇ ਕਹਿੰਦੇ ਆ ਤੇ ਕੋਈ ਸੁਣਵਾਈ ਨਹੀਂ ਗੀ। ਅਸੀਂ ਬੰਦੇ ਸੱਦ ਕੇ ਕਰਾਉਂਦੇ ਆ ਤੇ ਤਾਂ ਵੀ ਇਦਾਂ ਹੀ ਆ ਗੱਲ।
ਪਰ ਜੇ ਜਿਹੜੀ ਕਿ ਪਿਛਲੇ ਦਿਨੀ ਐਮਐਲਏ ਸਾਹਿਬ ਵੱਲੋਂ ਇੱਕ ਮਸ਼ੀਨ ਲਗਾ ਕੇ ਸੀਵਰੇਜ ਨੂੰ ਸਾਫ਼ ਵੀ ਕਰਾਇਆ ਗਿਆ ਸੀ, ਕਿ ਤੁਹਾਡੇ ਤੁਹਾਡੇ ਕਰਵਾਇਆ ਸੀ?
ਹਾਂਜੀ, ਨਹੀਂ ਕਰਾਈ। ਅੱਜ ਨਹੀਂ ਕਰਾਇਆ, ਕੁਛ ਵੀ ਨਹੀਂ ਹੋਇਆ। ਜੇ ਹੋਇਆ ਹੁੰਦਾ ਬੱਚੇ ਨਾ ਬਿਮਾਰ ਪੈਂਦੇ, ਅਸੀਂ ਆਪ ਬਿਮਾਰ ਆ, ਘਰਾਂ ਵਿੱਚ ਸਾਡੇ ਗੰਦਾ ਪਾਣੀ ਆਉਂਦਾ।
ਐਮਸੀ ਸਾਹਿਬ ਆ ਕੇ ਕੋਈ ਪੁੱਛ ਗਿੱਛ ਕਰਕੇ ਕਰਦੇ?
ਉਹ ਕਹਿੰਦਾ ਸਾਡਾ ਵਾਰਡ, ਉਹ ਕਹਿੰਦਾ ਸਾਡਾ ਵਾਰਡ ਹੀ ਨਹੀਂ ਹੈਗਾ, ਇਹ ਪਤਾ ਕਿੱਥੇ ਜਾਈਏ ਅਸੀਂ, ਹੁਣ ਪਰੇਸ਼ਾਨ ਹੋਏ ਪਏ, ਕਹਾਂ ਜਾਈਏ?
ਉਹ ਕਹਿ ਰਹੇ ਸਾਡੇ ਐਮਸੀ ਏਰੀਆ ਚ ਹੈ ਨੀਗਾ, ਤੇ ਫਿਰ ਸਾਨੂੰ ਕੋਈ ਹੱਲ ਦੱਸਣ, ਜੇ ਅਸੀਂ ਐਮਸੀ ਏਰੀਆ ਚ ਲਿਆਈਏ, ਸਾਨੂੰ ਹੀ ਦੱਸੋ ਨਾ, ਕੋਈ ਹੱਲ ਕਰੋ ਸਾਡਾ।
ਸਾਡਾ ਕੋਈ ਹੱਲ ਕਰੋ ਅਸੀਂ।
ਨਹੀਂ ਤੇ ਤੁਸੀਂ ਇਹ ਇੱਕ ਪਾਸੇ ਤੁਸੀਂ ਕਹਿੰਦੇ ਤੁਹਾਡਾ ਐਮਸੀ ਤਰਸੇਮ ਲਾਲ ਆ, ਤਾਂ ਦੂਜੇ ਪਾਸੇ ਕਹਿੰਦੇ ਤੇ ਵਾਰਡ 'ਚ ਨਹੀਂ ਆਉਂਦਾ, ਕੀ ਸਾਰਾ?
ਉਹੀ ਸਮਝ ਨਹੀਂ ਆਉਂਦਾ ਸਾਨੂੰ ਆਪ।
ਸਾਨੂੰ ਤਾਂ ਆਪ ਨਹੀਂ ਸਮਝ ਆਉਂਦੀ ਕੀ ਹੋ ਰਿਹਾ।
ਤੇ ਤੁਸੀਂ ਵੋਟਾਂ ਕਿਹਨੂੰ ਪਾਈ ਸੀ?
ਵੋਟ ਬਣੀ ਆ।
ਐਮਸੀ ਐਮਸੀ 'ਚ?
ਇਹਨਾਂ ਦੀ। ਹਾਂਜੀ।
ਐਮਸੀ ਦੇ ਇਲੈਕਸ਼ਨ 'ਚ ਵੋਟ
ਇਹਨਾਂ ਨੇ ਪਾਈਆਂ ਨਾ, ਪੁੱਛੋ ਜਿੰਨਾ ਜਿੰਨਾ ਦੀ ਬਣੀਆਂ।
ਕਿਹਨਾਂ ਨੂੰ ਵੋਟਾਂ ਪਾਈ ਸੀ ਐਮਸੀ ਇਲੈਕਸ਼ਨ 'ਚ?
ਤਰਸੇਮ ਲਾਲ ਨੂੰ ਹੀ ਪਾਈਆਂ ਵੋਟਾਂ ਸਭ ਨੇ, ਉਹ ਸਾਡਾ ਐਮਸੀ ਹੋਈ ਹੈ।
ਤਾਂ ਹੁਣ ਉਹ ਕਿਉਂ ਕਹਿ ਰਹੇ ਕਿ ਮੈਂ
ਕੀ ਪਤਾ ਹੁਣ, ਇਹੀ ਤਾਂ ਅਸੀਂ ਪੁੱਛਣਾ ਚਾਹੁੰਦੇ ਆ, ਇਹ ਤਾਂ ਸਾਨੂੰ ਸਮਝ ਆਵੇ।
ਵੋਟ ਵੀ ਪਾਣੇ, ਅਸੀਂ ਤਾਂ ਵੋਟ ਵੀ ਬਣਵਾ ਲਈ ਆ ਹੁਣ, ਜਾਂ ਤਾਂ ਨਾ ਵੋਟ ਨਹੀਂ ਗੀ, ਵੋਟ ਪਾਣੇ ਆ ਤਾਂ ਹੀ ਅਸੀਂ ਕਹਿੰਦੇ ਹਾਂ ਸਾਡਾ ਹੱਲ ਕਰੋ। ਜੇ ਤੁਸੀਂ ਨਹੀਂ ਕਰੋਗੇ ਸੁਧਾਰ, ਫਿਰ ਕੌਣ ਕਰੂਗਾ? ਅਸੀਂ ਕਿਹਦੇ ਕੋਲ ਜਾਣਾ ਵਾ?
ਅਭੀ ਜੀ, ਕੀ ਕਾਰਨ ਸੀ ਅੱਜ ਜਿਹੜਾ ਤੁਸੀਂ ਔਜਲਾ ਫਾਟਕ ਦੀ ਜਿਹੜੇ ਕਿ ਲੋਕਾਂ ਵੱਲੋਂ ਇੱਕ ਸੀਵਰੇਜ ਨੂੰ ਲੈ ਕੇ ਸਮੱਸਿਆ ਵਾ, ਜਦ ਕਿ ਪਿਛਲੇ ਦਿਨੀ ਕਾਂਗਰਸ ਵੱਲੋਂ ਬੜੇ ਵੱਡੇ ਵੱਡੇ ਦਾਅਵੇ ਕੀਤੇ ਸੀ ਕਿ ਸੀਵਰੇਜ ਪਲਾਂਟ 9 ਲੱਖ ਰੁਪਏ ਲਾ ਕੇ ਸਾਰੇ ਸ਼ਹਿਰ ਦਾ ਸੀਵਰੇਜ ਪਲਾਂਟ ਚਾਲੂ ਕੀਤਾ ਗਿਆ ਵਾ, ਪਰ ਜੇ ਆਪਾਂ ਗੱਲ ਕਰੀਏ ਔਜਲਾ ਫਾਟਕ ਦੀ, ਇੰਨੇ ਲੋਕ ਪਰੇਸ਼ਾਨ ਹੋ ਰਹੇ ਆ, ਕਿੱਦਾਂ ਦੇਖਦੇ ਇਹਨਾਂ ਦੇ ਦਾਅਵਿਆਂ ਨੂੰ?
ਬੇਨਤੀ ਹੈ ਜੀ, ਮੈਂ ਅਭੀ ਰਾਜਪੂਤ, ਸੇਵਾ ਦਾ ਹਲਕਾ ਕਪੂਰਥਲਾ। ਪਹਿਲਾਂ ਮੈਂ ਤੁਹਾਡੀ ਨਾ ਗੱਲ ਨੂੰ ਇੱਕ ਵਾਰੀ ਰਾਈਟ ਕਰਨ ਲੱਗਾ, ਮਾਫੀ ਚਾਹੁੰਦਾ। ਤੁਸੀਂ ਕਾਂਗਰਸ ਦਾ ਨਾਮ ਦਿੱਤਾ, ਕਦੀ ਵੀ ਕੋਈ ਪਾਰਟੀ ਮਾੜੀ ਨਹੀਂ ਹੁੰਦੀ। ਇਹ ਜਿਹੜਾ ਪ੍ਰੋਮਿਸ ਕੀਤਾ ਸੀ ਇੱਥੋਂ ਦੇ ਵਿਧਾਇਕ ਰਾਣਾ ਗੁਰਜੀਤ ਸਿੰਘ ਨੇ ਕੀਤਾ ਸੀ, ਕਿਉਂਕਿ ਉਹਨਾਂ ਨੂੰ ਆਪਣੇ ਪੈਸੇ ਦੀ ਸ਼ੋਹਰਤ ਦਿਖਾਉਣ ਦਾ ਬੜਾ ਇੱਕ ਸ਼ੌਂਕ ਵਾ। ਉਹਨਾਂ ਵੱਲੋਂ ਪਿਛਲੇ ਦਿਨੀ ਇੱਕ, ਕਿਉਂਕਿ ਉਹ ਹੁਣ ਇਸ ਟਾਈਮ ਬਾਹਰ ਗਏ ਆ, ਉਹਨਾਂ ਨੇ ਇੱਕ ਬਰੋਡਕਾਸਟ 'ਤੇ ਕਿਹਾ ਸੀਗਾ ਕਿ 9.5 ਲੱਖ ਰੁਪਈਆ ਲਾ ਕੇ ਵਾਟਰ ਕਲੀਨਿੰਗ ਸਿਸਟਮ ਜਿਹੜਾ ਵਾ, ਸੀਵਰੇਜ ਦਾ ਜਿਹੜਾ ਵਾਟਰ ਕਲੀਨਿੰਗ ਆ, ਇਹ ਜਿਹੜਾ ਮੇਰੇ ਵੱਲੋਂ ਲਿਆਂਦਾ ਗਿਆ, ਜਿਹਨੂੰ ਕਿ ਲੋਕਾਂ ਨੇ ਬੜਾ ਸਾਥ ਦਿੱਤਾ। ਜੇ ਲੋਕਾਂ ਨੂੰ ਸਾਥ ਦਿੱਤਾ ਵਾ ਜੀ, ਜੇ ਸੀਵਰੇਜ ਕਲੀਨਿੰਗ ਹੋਇਆ ਵਾ ਤੇ ਆਹ ਹਾਲਾਤ ਮੈਨੂੰ ਦੱਸ ਦਿਓ ਕਿਉਂ ਆ? ਇਸ ਕਰਕੇ ਜਾਂ ਤੇ ਤੁਸੀਂ ਝੂਠੇ ਹੋ ਤੇ ਜਾਂ ਫਿਰ ਲੋਕਾਂ ਨੂੰ ਝੂਠੇ ਬਣਾ ਰਹੇ ਹੋ, ਕਿਉਂਕਿ ਲੋਕ ਦੇ ਵਿਚਾਰੇ ਤਰਾਹੀ ਤਰਾਹੀ ਕਰ ਰਹੇ ਆ, ਸੀਵਰੇਜ ਬੰਦ ਪਏ ਆ। ਇਹ ਸੀਵਰੇਜ ਸਮੱਸਿਆ ਜਿਹੜੀ ਆ ਨਾ, ਔਜਲਾ ਫਾਟਕ ਤੋਂ ਚੁਆਇਸ ਬ੍ਰੈਡ ਫੈਕਟਰੀ ਨੂੰ ਜਾਂਦੇ, ਅੱਜ ਦੀ ਨਹੀਂ ਆ। ਇਹ ਜਿਹੜੀ ਇਹਨਾਂ ਨੂੰ ਦਿੱਕਤ ਆ, 2 ਮਹੀਨੇ ਤੋਂ ਚੱਲ ਰਹੀ ਆ। ਇੱਥੇ ਉਹਨੇ ਇੱਕ ਭਾਈ ਸਾਹਿਬ ਮੈਨੂੰ ਦੱਸ ਰਹੇ ਸਾਰੀ ਗੱਲ। ਆਓ ਭਾਜੀ, ਅੱਗੇ ਆਓ ਜੀ। ਇਹ ਭਾਈ ਸਾਹਿਬ ਜਿਹੜੇ ਇੱਥੋਂ ਦੇ ਵਸਨੀਕ ਆ, ਇਹ ਦੱਸ ਰਹੇ ਸੀਗੇ ਕਿ ਰਾਣਾ ਗੁਰਜੀਤ ਸਿੰਘ ਜੀ ਦੇ ਦਫ਼ਤਰ ਵੀ ਗਏ, ਸਾਰੇ ਮਹੱਲੇ ਵਾਲੇ ਗਏ, ਕੌਂਸਲਰ ਕੋਲ ਵੀ ਗਏ।
ਸਾਰੇ ਮਹੱਲੇ ਵਾਲੇ ਇਕੱਠੇ ਹੋ ਕੇ ਗਏ ਸੀਗੇ ਜੀ।
ਤਰਸੇਮ ਜਿਹੜਾ ਕੌਂਸਲਰ ਆ ਕਾਂਗਰਸ ਦਾ, ਉਹਨਾਂ ਦੇ ਜਿਹੜੇ ਪੀਏ ਆ ਮੰਗੜ ਸਾਹਿਬ ਨੂੰ ਮਿਲੇ। ਉਹਨਾਂ ਨੇ ਕਿਹਾ ਕਿ ਹੜਤਾਲ ਚੱਲਦੀ ਆ ਤੇ ਜਲਦਾ ਹੜਤਾਲ ਖਤਮ ਹੁੰਦੀ ਤੁਹਾਡਾ ਕਰਵਾ ਦਾਂਗੇ। ਪਰ ਹੜਤਾਲ ਤੇ ਸ਼ੁਰੂ ਹੋਈ ਆ ਸੋਮਵਾਰ ਤੋਂ ਤੇ ਇਹ ਤੇ ਵਿਚਾਰੇ ਗਏ ਆ ਪਹਿਲੋਂ। ਸੋ ਲੋਕਾਂ ਨੂੰ ਮੂਰਖ ਨਹੀਂ ਬਣਾਉਣਾ ਚਾਹੀਦਾ, ਉਹ ਛੋਟਾ ਮੂੰਹ ਵੱਡੀ ਗੱਲ ਕਰਨ ਵਾਲਾ ਕੰਮ ਹੋ ਜਾਂਦਾ ਵਾ। ਰਾਣਾ ਗੁਰਜੀਤ ਸਿੰਘ ਜੀ, ਜੇ ਤੁਸੀਂ 9 ਲੱਖ ਰੁਪਈਆ ਲਾਇਆ, 24 ਸਾਲ ਤੋਂ ਤੁਸੀਂ, ਤੁਹਾਡੇ ਮਿਸਿਜ਼, ਤੁਹਾਡੇ ਭਰਜਾਈ ਇੱਥੋਂ ਐਮਐਲਏ ਬਣ ਗਏ, ਉਹ ਆਪਾਂ ਤਨਖਾਹਾਂ ਦਾ ਜੋੜ ਹੀ ਲਾ ਲਈਏ ਕਿੰਨਾ ਵਾ। ਸੋ ਤੁਸੀਂ ਮੇਰੇ ਤੋਂ ਉਮਰ 'ਚ ਵੱਡੇ ਹੋ, ਅੱਜ ਦਾ ਸਮਾਂ ਸਿਆਸਤ ਕਰਨ ਦਾ ਨਹੀਂ ਆ, ਅੱਜ ਦਾ ਸਮਾਂ ਤੁਸੀਂ ਐਮਐਲਏ ਹੋ, ਤੁਹਾਡੇ ਕੋਲ ਐਮਐਲਏ ਕੋਈ ਇੱਕ ਸੰਵਿਧਾਨਿਕ ਅਹੁਦਾ ਹੁੰਦਾ ਵਾ ਤੇ ਤੁਸੀਂ ਇਹਨਾਂ ਲੋਕਾਂ ਦੀ ਬਾਂਹ ਫੜੋ, ਕਿਉਂਕਿ ਤੁਹਾਡੇ ਕੌਂਸਲਰ ਜਿਹੜੇ ਆ ਨਾ, ਉਹਨਾਂ ਤੇ ਜਿਹੜੇ ਕੁਝ ਕੌਂਸਲਰ, ਉਹਨਾਂ ਤੇ ਬੇੜਾ ਗਰਕ ਹੋਇਆ ਪਿਆ। ਤਰਸੇਮ ਨੂੰ ਕਦੋਂ ਦਾ ਫੋਨ ਲਾ ਰਹੇ ਤੁਸੀਂ?
ਇੱਕ ਮਹੀਨੇ ਤੋਂ।
ਇੱਕ ਮਹੀਨੇ ਤੋਂ ਤਰਸੇਮ ਨੂੰ ਫੋਨ ਲਾ ਰਹੇ, ਆ ਕੇ ਕਹਿੰਦੇ ਜੀ ਮੈਂ ਕਦੀ ਕਹਿੰਦੇ ਮੈਂ ਠੀਕ ਨਹੀਂ, ਮੇਰੇ ਗੈਸਟ ਆਏ।
ਆਇਆ ਹੀ ਨਹੀਂ।
ਉਹ ਇਹਨਾਂ ਦੇ ਜਿਹੜਾ ਕੰਮ ਵਾ ਉਹ ਕੌਣ ਕਰੇਗਾ? ਮੇਰਾ ਕੋਈ ਦਿਲ ਨਹੀਂ ਕਰਦਾ,
ਸਾਡੀ ਗੁੱਡੀ ਦਾ ਰਿਸ਼ਤਾ ਹੋਣਾ, ਸਾਡੀ ਗੁੱਡੀ ਦਾ ਪ੍ਰਾਹੁਣੇ ਨਹੀਂ ਆ ਰਿਹਾ ਜੀ ਅੱਜ ਤੱਕ।
ਮੇਰਾ ਕੋਈ ਦਿਲ ਨਹੀਂ ਕਰਦਾ ਗਰਮੀ 'ਚ ਆ ਕੇ ਮੈਂ ਵੀ ਖੜਾ ਹਾਂ। ਅੱਜ ਮੈਂ ਇਲੈਕਸ਼ਨ ਨਹੀਂ ਲੜਨਾ ਐਮਐਲਏ ਦਾ, ਐਮਐਲਏ ਇਲੈਕਸ਼ਨ ਨੂੰ ਹਲੇ ਸਮਾਂ ਪਿਆ, ਪਰ ਆਹ ਲੋਕਾਂ ਦੀ ਕੋਈ ਤੇ ਬਾਂਹ ਫੜੇ। ਜੇ ਮੈਂ ਨਹੀਂ ਆਊਂਗਾ ਤੇ ਕੌਣ ਆਵੇਗਾ? ਇੰਨੀ ਗਰਮੀ 'ਚ ਲੋਕੀ ਆਪਣੇ ਘਰਾਂ 'ਚੋਂ ਨਹੀਂ ਨਿਕਲਦੇ, ਪਰ ਮੈਨੂੰ ਆਪਣੇ ਹਲਕੇ ਦੇ ਲੋਕਾਂ ਦੀ ਦੁੱਖ ਤਕਲੀਫ ਦੇਖ ਕੇ ਅਣਦੇਖੀ ਨਹੀਂ ਕੀਤੀ ਜਾਂਦੀ, ਜਿਹਦੇ ਕਰਕੇ ਮੈਂ ਇੱਥੇ ਪਹੁੰਚਿਆ ਵਾਂ।
ਜਿਹੜਾ ਇਲੈਕਸ਼ਨਾਂ ਦਾ ਦੌਰ ਹੁੰਦਾ, ਲੋਕ ਵੀ ਪੈਸੇ ਲੈ ਕੇ ਪਾਰਟੀਆਂ ਨੂੰ ਵੋਟਾਂ ਪਾ ਦਿੰਦੇ ਆ। ਇੱਕ ਤੁਸੀਂ ਗੱਲ ਕਹਿ ਰਹੇ ਸੀ ਕਿ ਹਰ ਇੱਕ ਜਿਹੜਾ ਵੀ ਕੋਈ ਇਲੈਕਸ਼ਨ ਲੜਦਾ ਵਾ, ਉਹਨੂੰ ਆਪਣੇ ਵਾਰਡ ਦੇ ਲੋਕਾਂ ਨੂੰ ਇੱਕ ਐਫੀਡੇਵਿਟ ਦੇਣਾ ਚਾਹੀਦਾ ਵਾ ਕਿ ਕੱਲ੍ਹ ਨੂੰ ਕੋਈ ਵਾਰਡ ਦੇ ਵਿੱਚ ਸਮੱਸਿਆ ਨਹੀਂ ਆਊਗੀ, ਜੇ ਸਮੱਸਿਆ ਆਊਗੀ ਤਾਂ ਮੈਂ ਜ਼ਿੰਮੇਵਾਰ ਵਾ। ਕੀ ਲੋਕਾਂ ਨੂੰ ਇੱਧਰ ਮਤਲਬ ਕਿ ਕਹਿ ਲਓ ਕਿ ਇੱਕ ਰੀਤ ਸ਼ੁਰੂ ਕਰਨੀ ਚਾਹੀਦੀ ਪੋਲੀਟੀਕਲ ਲੀਡਰਾਂ ਤੋਂ?
ਬਿਲਕੁਲ ਕਰਨੀ ਚਾਹੀਦੀ ਜੀ। ਐਫੀਡੇਵਿਟ ਵਾਲਾ ਕੰਮ ਰਜਿਸਟਰਡ ਹੋ ਜਾਂਦਾ ਵਾ ਤੇ ਕੱਲ੍ਹ ਨੂੰ ਕੋਈ ਲੋਕਾਂ ਨੂੰ ਲਾਰੇ ਨਹੀਂ ਲਾ ਸਕਦਾ। ਜਿਹੜੀ ਗੱਲ ਤੁਸੀਂ ਕਹੀ ਵੋਟ ਵੇਚਣ ਵਾਲੀ, ਮੈਂ ਤਾਂ ਹੀ ਕਹਿੰਦਾ ਹੁੰਦਾ, ਇੱਕ ਤਲਾਬ ਨੂੰ ਕੁਝ ਜਿਹੜਾ ਵਾ ਮੱਛੀਆਂ ਜਿਹੜੀਆਂ ਉਹ ਗੰਦਾ ਕਰ ਦਿੰਦੀਆਂ ਵਾ, ਇਹਦੇ ਕਰਕੇ ਸਾਰੇ ਹੀ ਜਿਹੜਿਆਂ ਦੇ ਨਾਮ ਲੱਗਦੇ ਆ। ਸੋ ਮੈਂ ਇਹਨਾਂ ਨੂੰ ਹੁਣੇ ਵੀ ਕਹਿ ਕੇ ਹਟਿਆ ਕਿ ਜਿਹੜਾ ਬੰਦਾ ਤੁਹਾਡੇ ਵਾਰਡ 'ਚ ਪੈਸਾ ਦਿੰਦਾ, ਸ਼ਰਾਬ ਦਿੰਦਾ, ਸਮਝ ਲਓ ਉਹਨੇ 5 ਸਾਲ ਤੁਹਾਡੀ ਕੋਈ ਗੱਲ ਨਹੀਂ ਕਰਨੀ, ਤੁਹਾਡੀ ਬਾਂਹ ਨਹੀਂ ਫੜਨੀ। ਸੋ ਇਹੋ ਜਿਹੇ ਬੰਦਿਆਂ ਕੋਲ ਐਫੀਡੇਵਿਟ ਜ਼ਰੂਰ ਲਓ ਤਾਂ ਕਿ ਜੇ ਉਹ ਮੁਕਰਨ ਤੇ ਕੋਰਟ 'ਚ ਉਹਨਾਂ ਦੇ ਕੰਟੈਮ ਕਰੋ ਤੇ ਉਹਨਾਂ ਦੇ ਬਣਦੀ ਕਾਰਵਾਈ ਕਰੋ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਕਿ ਇਹਨੇ ਸਮੱਸਿਆ ਨੂੰ?
ਉਹ ਮੰਗ ਖੋਸਲਾ ਜੀ ਕਰੀਏ ਕਿਤੋਂ, ਬੇੜਾ ਗਰਕ ਤੇ ਪ੍ਰਸ਼ਾਸਨ ਦਾ ਹੋਇਆ ਪਿਆ। ਇੱਕ ਪਾਸੇ ਤੇ ਉਹ ਵਿਚਾਰੇ ਜਿਹੜੇ ਗੋਪਾਲ ਥਾਪਰ ਜੀ ਦੀ ਪ੍ਰਧਾਨਗੀ 'ਚ ਕਾਰਪੋਰੇਸ਼ਨ 'ਚ ਜਿਹੜੇ ਬੈਠੇ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਸਾਡੇ ਮੁਲਾਜ਼ਮ ਭਰਤੀ ਹੋਵੇ, ਤੇ ਹੁਣ ਅਸੀਂ ਮੰਗ ਕਿਹੜੇ ਪ੍ਰਸ਼ਾਸਨ ਤੋਂ ਕਰੀਏ? ਕਮਿਸ਼ਨਰ ਸਾਹਿਬ ਜਾਂ ਆਪਣੇ ਕੋਲੋਂ ਬੰਦੇ ਭੇਜਦੇ ਨੇ। ਹੁਣ ਅਸੀਂ ਤਾਂ ਡੀਸੀ ਸਾਹਿਬ ਕੋਲ ਮੰਗ ਕਰ ਸਕਦੇ, ਜਿਹੜੇ ਜ਼ਿਲ੍ਹੇ ਦੇ ਮੁਖੀ ਆ, ਕਿ ਆਓ ਇਹਨਾਂ ਗਰੀਬਾਂ ਦੀ ਕੋਈ ਗੱਲਬਾਤ ਸੁਣੋ, ਇਹਨਾਂ ਦੀ ਬਾਂਹ ਫੜੋ, ਕਿਉਂਕਿ ਸਿਆਸੀ ਲੀਡਰ ਜਿਹੜੇ ਐਮਐਲਏ ਸਾਹਿਬਾਨ ਤੇ ਕੌਂਸਲਰ ਆ, ਉਹ ਤੇ ਇਹਨਾਂ ਵੱਲੋਂ ਹੱਥ ਖੜੇ ਕਰ ਗਏ ਆ। ਹੁਣ ਡੀਸੀ ਸਾਹਿਬ ਤੁਹਾਡੇ ਕੋਲੋਂ ਮੰਗ ਆ ਕਿ ਲੋਕ ਤਰਾਹੀ ਤਰਾਹੀ ਕਰ ਰਹੇ, ਇਹਨਾਂ ਦੀ ਬਾਂਹ ਫੜੋ, ਨਹੀਂ ਤਾਂ ਆਉਣ ਵਾਲੇ ਦਿਨਾਂ 'ਚ ਔਜਲਾ ਫਾਟਕ ਦੇ ਬਾਹਰ ਇਹ ਸਾਰੀ ਸੰਗਤ ਬੈਠੇਗੀ। 2 ਦਿਨ ਦਾ ਇਹ ਟਾਈਮ ਦੇ ਰਹੇ ਆ, ਜੇ ਨਾ ਹੋਇਆ ਉਹਦੇ ਜ਼ਿੰਮੇਵਾਰ ਜਿਹੜਾ ਫਿਰ ਪ੍ਰਸ਼ਾਸਨ ਹੋਊਗਾ। ਮੈਂ ਇਹਨਾਂ ਦਾ ਪੂਰਾ ਸਾਥ ਦੇਣ ਲਈ ਔਜਲਾ ਫਾਟਕ ਦੇ ਬਾਹਰ ਆਪਣੀ ਟੀਮ ਨਾਲ ਬੈਠੂੰਗਾ ਜਦੋਂ ਤੱਕ ਇਹਨਾਂ ਦੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ।